ਫ਼ਿਲੌਰ ਨਵਾਂਸ਼ਹਿਰ ਰੋਡ ਪਿੰਡ ਛਿੱਛੋਵਾਲ ਦੇ ਕੋਲ ਹੋਇਆ ਸੜਕੀ ਭਿਆਨਕ ਹਾਦਸਾ, ਜਿਸ ਦੇ ਵਿੱਚ ਇੱਕ ਗੱਡੀ ਅਤੇ ਆਟੋ ਦੀ ਆਹਮੋ ਸਾਹਮਣੇ ਟੱਕਰ ਹੋ ਗਈ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਕ ਆਟੋ ਜੋ ਕਿ ਕੰਡਿਆਣਾ ਝੰਡੀ ਪੀਰ ਤੋਂ ਫ਼ਿਲੌਰ ਵੱਲ ਨੂੰ ਜਾ ਰਿਹਾ ਸੀ ਅਤੇ ਦੂਸਰੀ ਤਰਫ ਜਿਹੜੀ ਗੱਡੀ ਸੀ ਉਹ ਫ਼ਿਲੌਰ ਤੋਂ ਨਗਰ ਵੱਲ ਨੂੰ ਜਾ ਰਹੀ ਸੀ ਅਤੇ ਅਚਾਨਕ ਗੱਡੀ ਤੇ ਆਟੋ ਦੀ ਟੱਕਰ ਆਹਮਣੇ ਸਾਹਮਣੇ ਹੋ ਜਾਂਦੀ ਹੈ। ਰਾਹਗੀਰਾਂ ਨੇ ਦੱਸਿਆ, ਜਦੋਂ ਸਾਡੀਆਂ ਅੱਖਾਂ ਦੇ ਸਾਹਮਣੇ ਐਕਸੀਡੈਂਟ ਹੋਇਆ ਤਾਂ ਇੰਨੀ ਭਿਆਨਕ ਆਵਾਜ਼ ਆਈ ਕਿ ਚੀਕ ਚਿਹਾੜਾ ਪੈ ਗਿਆ। ਅਸੀਂ ਤੁਰੰਤ ਆਪਣੀਆਂ ਗੱਡੀਆਂ ਰੋਕ ਕੇ, ਮੋਟਰਸਾਈਕਲ ਰੋਕ ਕੇ ਜਿੱਥੇ ਐਕਸੀਡੈਂਟ ਹੋਇਆ ਉਸ ਥਾਂ ਤੇ ਪਹੁੰਚੇ ਤੇ ਉੱਥੇ ਦਾ ਮਾਹੌਲ ਬਹੁਤ ਹੀ ਜ਼ਿਆਦਾ ਭਿਆਨਕ ਸੀ ਅਤੇ ਆਟੋ ਬਿਲਕੁਲ ਬੁਰੀ ਤਰ੍ਹਾਂ ਚਕਨਾਚੂਰ ਹੋ ਗਿਆ ਸੀ। ਜੋ ਗੱਡੀ ਆਟੋ ਦੇ ਵਿੱਚ ਵੱਜੀ ਸੀ ਉਸ ਦਾ ਸ਼ੀਸ਼ਾ ਵੀ ਕਰੈਕ ਹੋ ਗਿਆ ਸੀ ਅਤੇ ਗੱਡੀ ਵੀ ਵਿੰਗੀ ਹੋ ਗਈ ਸੀ। ਰਾਹਗੀਰਾਂ ਨੇ ਗੱਡੀ ਵਾਲਿਆਂ ਨੂੰ ਰੋਕ ਕੇ ਆਟੋ ਦੇ ਵਿੱਚ ਸਵਾਰੀਆਂ ਫਸੀਆਂ ਸਨ, ਜਿਨ੍ਹਾਂ ਦੇ ਸੱਟਾਂ ਗੰਭੀਰ ਲੱਗੀਆਂ ਸਨ, ਉਹਨਾਂ ਨੂੰ ਬਾਹਰ ਕੱਢਿਆ ਤੇ ਸਮਾਜ ਸੇਵੀ ਮਨਜੀਤ ਬੇਕਰੀ ਦੇ ਮਾਲਕ ਮਤਵਿੰਦਰ ਸਿੰਘ ਸੋਨੂ, ਜੋ ਕਿ ਉੱਥੋਂ ਲੰਘ ਰਹੇ ਸਨ, ਉਹਨਾਂ ਅਤੇ ਸੁਰਿੰਦਰਪਾਲ ਘੁੱਗਾ, ਜੋ ਕਿ ਰਸੂਲਪੁਰ ਕਲੋਨੀਆਂ ਦੇ ਰਹਿਣ ਵਾਲੇ ਹਨ, ਉਹਨਾਂ ਨੇ ਆਪਣੀ ਗੱਡੀ ਵਿੱਚ ਪਾ ਕੇ ਗੰਭੀਰ ਸੱਟਾਂ ਲੱਗੀਆਂ ਉਹਨਾਂ ਨੂੰ ਫ਼ਿਲੌਰ ਦੇ ਸਰਕਾਰੀ ਸਿਵਲ ਹਸਪਤਾਲ ਪਹੁੰਚਾਇਆ ਅਤੇ ਉਸ ਤੋਂ ਬਾਅਦ ਉੱਥੇ ਐਂਬੂਲੈਂਸਾਂ ਵੀ ਆ ਗਈਆਂ। ਬਾਕੀ ਜਿਹੜੇ ਲੋਕ ਜ਼ਖਮੀ ਹੋਏ ਸਨ ਉਹਨਾਂ ਨੂੰ ਬਾਅਦ ਵਿੱਚ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਕਿ ਦੱਸਣਯੋਗ ਗੱਲ ਹੈ ਕਿ ਟੱਕਰ ਇੰਨੀ ਭਿਆਨਕ ਸੀ ਜਿਸ ਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋ ਜਾਂਦੀ ਹੈ ਅਤੇ ਬਾਕੀ ਇਲਾਜ ਦੇ ਅਧੀਨ ਹਨ, ਜਿਨ੍ਹਾਂ ਦੇ ਵਿੱਚ ਇਲਾਜ ਅਧੀਨ ਇੱਕ ਬੱਚਾ ਵੀ ਹੈ। ਆਟੋ ਦੇ ਵਿੱਚ ਸਵਾਰ ਲੇਡੀਜ਼ ਅਤੇ ਜੈਂਟਸ ਸਾਰੇ ਪਿੰਡ ਕੜਿਆਣਾ ਦੇ ਰਹਿਣ ਵਾਲੇ ਸਨ। ਪੱਤਰਕਾਰ ਜਗਜੀਤ ਸਿੰਘ ਭੱਟੀ ਦੀ ਵਿਸ਼ੇਸ਼ ਰਿਪੋਰਟ।
ਭਾਜੀ, ਅਸੀਂ ਝੰਡੀ ਪੀਰ ਲਾਉਂਦੇ ਸੀ ਸ਼ਿਸ਼ੂਵਾਲ ਕੋਈ ਆਪਣੀ ਸਾਈਡ ਤੇ ਸੀ ਤੇ ਇਹ ਬੰਦੇ ਨੇ ਲਿਆ ਕੇ ਨਾ ਉਧਰੋਂ ਸਾਡੀ ਸਾਈਡ ਇਹਨੇ ਕੱਟ ਕੇ ਲਿਆ ਗੱਡੀ ਮਾਰੀ ਵਿੱਚ। ਸਾਡੀ ਗੱਡੀ ਹਾਲੇ ਵੀ ਸਾਈਡ ਤੇ ਖੜੀ ਆ, ਉੱਥੇ ਹੀ ਸਾਈਡ ਆਪਣੀ ਤੇ ਖੜੀ ਆ।
ਮੇਰਾ ਨਾਂ ਜੀ ਗੋਗੀ।
ਭਾਜੀ, ਜਿਹੜਾ ਗੜੇ ਦੇ ਕੋਲ ਐਕਸੀਡੈਂਟ ਹੋਇਆ ਆ, ਉਹਦੇ ਵਿੱਚ ਪਤਾ ਲੱਗਾ ਵੀ ਤੁਹਾਡੇ ਪਰਿਵਾਰਕ ਮੈਂਬਰ ਵੀ ਹੈਗੇ ਆ।
ਹਾਂਜੀ। ਮੇਰੀ ਜੀ ਮੰਮੀ।
ਹੋਰ ਕੌਣ ਆ ਸਰ?
ਇੱਕ ਮੇਰੀ ਭਰਜਾਈ ਹੈ ਜੀ।
ਅੱਛਾ, ਕਿੱਦਾਂ ਠੀਕ ਆ ਦੋਨੇ ਭਾਜੀ ਕਿੱਦਾਂ?
ਨਹੀਂ ਜੀ, ਖਤਮ ਹੋ ਗਏ।
ਕਾਹਦੇ ਚ ਆ ਰਿਹਾ ਸੀ ਇਹ?
ਇਹ ਆਟੋ ਸੀ ਜੀ।
ਲੱਗੇ ਕੱਚ ਭਾਜੀ ਇਹ?
ਇਹ ਆਪਣੇ ਜੀ ਗੱਡੀ ਆ ਕੋਈ, ਮੈਂ ਤਾਂ ਗੱਡੀ ਪਛਾਣ ਨਹੀਂ ਕੀਤੀ, ਮੈਨੂੰ ਤਾਂ ਉਹਦਾ ਦੇਖ ਹੀ ਨਹੀਂ ਹੋਇਆ, ਹਾਲਤ ਖਰਾਬ। ਹਾਂਜੀ।
ਹੋਰ ਕਿੰਨੇ ਕੁ ਬੰਦੇ ਸੀ ਭਾਜੀ ਇਹ 'ਚ?
ਹੋਰ ਵਿੱਚ ਇੱਕ ਮੇਰੀ ਭਤੀਜੀ ਆ ਜੀ।
ਅੱਛਾ ਜੀ।
ਇੱਕ ਦੋ ਤਿੰਨ ਬੁੜੀਆਂ ਹੋਰ, ਇੱਕ ਬੰਦਾ ਸੀ, ਇੱਕ ਮੇਰਾ ਡੈਡੀ ਸੀ।
ਅੱਛਾ ਜੀ।
ਡੈਡੀ ਦੇ ਸੱਟਾਂ ਲੱਗੀਆਂ ਆ।
ਮੰਮੀ ਬੱਚੀ ਕਿੱਦਾਂ ਭਾਜੀ?
ਬੱਚੀ ਦੀ ਲੱਤ ਕਹਿੰਦੇ ਟੁੱਟ ਗਈ ਆ, ਲੈ ਕੇ ਚੱਲੇ ਜਲੰਧਰ ਜੀ।
ਜਲੰਧਰ ਲੱਗ ਚੱਲੇ ਨਾ।
ਸਰ ਜੀ, ਆਪਾਂ ਨੂੰ ਇਹਦੇ ਬਾਰੇ ਨਹੀਂ ਜਿਹੜਾ ਕੁਝ ਵੀ ਨੌਲੇਜ ਹੈਗੀ, ਯਾਨੀ ਕਿ ਜੇ ਆਪਾਂ ਜਦੋਂ ਆਪਾਂ ਦੁਕਾਨ ਤੇ ਸੀਗਾ ਤੇ ਬੰਦੇ ਦੇਖਣ ਲੱਗੇ, ਮੈਂ ਭੱਜ ਕੇ ਗਿਆ। ਜਦੋਂ ਭੱਜ ਕੇ ਗਿਆ ਤੇ ਉਹ ਸਾਰੀਆਂ ਘਰ ਬੋਡੀਆਂ ਇੱਦਾਂ ਪਈਆਂ ਸੀਗੀਆਂ, ਕੋਈ ਹੱਥ ਨਹੀਂ ਪਾਉਂਦਾ, ਸਾਰੀ ਵੀਡੀਓ ਬਣਾਉਣ ਲੱਗੇ ਸੀਗੇ। ਮੈਂ ਗੱਡੀ ਨੂੰ ਹੱਥ ਦਿੱਤਾ ਯਾਨੀ ਕਿ ਤੇ ਇੱਕ ਦੋ ਜਨਾਨੀਆਂ ਲੈ ਕੇ ਆਇਆ, ਇੱਕ ਕੁੜੀ ਸੀ, ਇੱਕ ਕੁੜੀ ਦੀ ਸੱਸ ਸੀ ਕਰੇ ਜੀ। ਤੇ ਇੱਕ ਸੀ ਉਹਦੀ ਕੁੜੀ ਦੀ ਕੁੜੀ ਗਾ, ਛੋਟੀ ਜੀ 4 ਸਾਲ ਦੀ ਬੱਚੀ।
ਬੱਚਾ ਛੋਟਾ ਨਾ।
ਹਾਂਜੀ, ਉਹ ਬੱਚੇ ਜਾਨ ਬਚ ਗਈ ਹੈ, ਕਿਹੜੇ ਬਾਕੀ ਦੋ ਮੈਂ ਲੈ ਕੇ ਸੀ, ਦੋ ਖਤਮ ਹੋ ਗਏ ਜੀ ਉਹ।
ਕਾਹਨਾ ਹੋਇਆ ਪਤਾ ਕੁਛ?
ਉਹ ਸਰ ਜੀ, ਉਹ ਨਹੀਂ ਆਪਣਾ ਹੁਣ ਕੁਝ ਵੀ ਪਤਾ ਨਹੀਂ ਕਿ
ਗੱਡੀਆਂ ਕਿਹੜੀਆਂ ਉੱਥੇ ਜਿਹੜੀਆਂ ਲੱਗੀਆਂ ਹੋਈਆਂ, ਗੱਡੀਆਂ ਕਿਹੜੀਆਂ ਆ ਗਈਆਂ?
ਗੱਡੀਆਂ ਸਰ ਜੀ ਐਵੇਂ ਤਾਂ ਕਦੇ ਮੈਂ ਨਹੀਂ ਕੁਝ ਦੇਖਿਆ, ਮੈਂ ਸਿਰਫ ਪੇਸ਼ੈਂਟ ਦੇਖਿਆ।
ਓਕੇ।
ਹਾਂਜੀ।
ਉਹ ਸਭ ਤੋਂ ਵੱਡੀ ਗੱਲ ਹੈ, ਹਾਦਸੇ ਤਾਂ ਰੋਡ ਦੇ ਉੱਤੇ ਹੁੰਦੇ ਰਹਿੰਦੇ। ਜਿਵੇਂ ਅੱਜ ਆਹ ਹਾਦਸਾ ਹੋਇਆ ਆਟੋ ਦੇ ਵਿੱਚ, ਪਹਿਲਾਂ ਤਾਂ ਆਟੋ ਵਿੱਚ ਬਹੁਤ ਜ਼ਿਆਦਾ ਸਵਾਰੀਆਂ ਸੀ ਲੋਡ ਤੋਂ ਵੱਧ, ਤੇ ਆਮਣੇ ਸਾਹਮਣੇ ਤੋਂ ਟੱਕਰ ਇਹਨਾਂ ਦੀ ਹੋਈ ਆ ਰਸੂਲਪੁਰ ਦੇ ਰੋਡ ਦੇ ਉੱਤੇ, ਤੇ ਲਗਭਗ 10 ਕੁ ਮਿੰਟ ਲੋਕ ਗੱਡੀਆਂ ਰੋਕ ਕੇ ਕੋਈ ਵੀਡੀਓ ਬਣਾ ਰਿਹਾ, ਕੋਈ ਕੁਝ ਕਰ ਰਿਹਾ, ਮਦਦ ਵਾਸਤੇ ਨਹੀਂ ਆਇਆ। ਐਂਬੂਲੈਂਸ ਵੀ ਜਿਹੜੀ ਹੋਗੀ ਬਾਅਦ ਚ ਆਈ ਆ, ਤੇ ਅਸੀਂ ਆਪਣੀ ਗੱਡੀ ਦੇ ਵਿੱਚ ਸੀਟਾਂ ਫੋਲਡ ਕਰਕੇ ਸਾਰੇ ਪੇਸ਼ੈਂਟ ਉੱਤੇ ਸਿਵਲ ਹਸਪਤਾਲ ਪਹੁੰਚਾਏ ਆ। ਸੋ ਗੱਲ ਤਾਂ ਇਹ ਆ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਵੀ ਜਿਹੜੇ ਆਟੋ ਦੇ ਵਿੱਚ ਇੰਨੀਆਂ ਸਵਾਰੀਆਂ ਓਵਰਲੋਡ ਲੈ ਕੇ ਚੱਲਦੀਆਂ, ਉਹਦੇ ਤੋਂ ਥੋੜਾ ਹੋਵੇ। ਤੇ ਇੱਕ ਇਹ ਰੋਡ ਜਿਹੜਾ ਹੈਗਾ ਬਹੁਤ ਜ਼ਿਆਦਾ ਦੀ ਆਵਾਜਾਈ ਹੈਗੀ ਹੈ, ਤੁਸੀਂ ਦੇਖੋ ਪਿੱਛੇ ਵੀ ਕਿਸ ਤਰ੍ਹਾਂ ਜਾਮ ਲੱਗਿਆ ਹੈਗਾ, ਪਰ ਇਹਦਾ ਥੋੜਾ ਰੋਡ ਵੀ ਖੁੱਲੀ ਕੀਤੀ ਜਾਵੇ ਤਾਂ ਕਿ ਇਦਾਂ ਦੇ ਹਾਦਸੇ ਟਲੇ ਜਾ ਸਕਣ। ਬਾਕੀ ਇੱਕ ਵੀਡੀਓ ਰਾਹੀਂ ਮੈਸੇਜ ਆ ਵੀ ਲੋਕਾਂ ਨੂੰ ਵੀ ਜਿਹੜੇ ਬੰਦੇ ਆਸੇ-ਪਾਸੇ ਗੱਡੀਆਂ ਲੈ ਕੇ ਜਾਂਦੇ, ਕਿਰਪਾ ਕਰਕੇ ਜਦੋਂ ਐਕਸੀਡੈਂਟ ਹੁੰਦਾ ਮਦਦ ਜ਼ਰੂਰ ਕਰਿਆ ਕਰੋ। ਕੱਲ੍ਹ ਹਾਦਸਾ ਆਪਣੇ ਨਾਲ ਵੀ ਹੋ ਸਕਦਾ, ਕਿਸੇ ਜਾਨ ਬਚ ਜਾਵੇਗਾ ਗਾ। ਇੱਕ ਪਰਿਵਾਰ ਦੇ ਜੀ ਦੇ ਜਾਨ ਦੇ ਨਾਲ ਉਹਦੇ ਕਈ ਪਰਿਵਾਰ ਨਾਲ ਜੁੜੇ ਹੁੰਦੇ ਆ। ਸੋ ਇੰਨੀ ਕੁ ਬੇਨਤੀ ਹੈ ਕਿ ਜਦੋਂ ਇਦਾਂ ਦਾ ਕੋਈ ਹਾਦਸਾ ਹੁੰਦਾ, ਕਿਰਪਾ ਕਰਕੇ ਆਪਣੀ ਗੱਡੀ ਵਿੱਚ ਉਹਨੂੰ ਸਿਵਲ ਹਸਪਤਾਲ ਜ਼ਰੂਰ ਪਹੁੰਚਾਇਆ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ।
ਇੱਕ ਰੋਡ ਸਾਈਡ ਐਕਸੀਡੈਂਟ ਕੇਸ ਆਇਆ ਹੈਗਾ, ਜਿਹਦੇ ਵਿੱਚ ਕਾਫੀ ਬੰਦੇ ਇੰਜਰਡ ਹੈਗੇ ਆ, ਕੁਝ ਬ੍ਰੌਡ ਡੈਡ ਵੀ ਤੁਹਾਡੇ ਕੋਲ ਆਏ ਹੈਗੇ ਆ। ਸਰ, ਇਹ ਐਕਸੀਡੈਂਟ ਹੋਇਆ ਕਿੱਥੇ ਆ ਔਰ ਬੰਦੇ ਜਿਹੜੇ ਬ੍ਰੌਡ ਡੈਡ ਆ ਕਿੱਥੇ ਦੇ ਆ, ਇੰਜਰਡ ਕਿੱਥੇ ਦੇ ਸਰ?
ਜਿਹੜੇ ਤਾਂ ਬ੍ਰੌਡ ਡੈਡ ਆ ਉਹ ਤਾਂ ਰਾਣੀ, ਸੁਨੀਤਾ ਔਰ ਮਨਜੀਤ ਨੇ।
ਜੀ।
ਤੇ ਪਤਾ ਲੱਗਿਆ ਵੀ ਉਹ ਕੜਿਆਣੇ ਪਿੰਡ ਦੇ ਨੇ।
ਜੀ।
ਤੇ ਜਿਹੜੇ ਇੰਜਰਡ ਨੇ ਉਹ ਇੱਕ ਨਿਰਮਲ ਸਿੰਘ ਨੇ, ਇੱਕ ਅਮਰਚੰਦ ਜੀ ਨੇ, ਤੇ ਦੋ ਅਨਨੋਨ ਨੇ, ਤੇ ਇੱਕ ਮੁਖਤਿਆਰ ਸਿੰਘ ਜੀ ਨੇ।
ਜੀ। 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 ਠੀਕ ਹੈ, ਇੱਕ ਬੱਚਾ ਵੀ ਸਰ ਉਹਦੇ ਵਿੱਚ ਇੰਜਰਡ ਹੈਗਾ?
ਹਾਂ, ਉਹ ਅਸੀਂ ਹੱਡੀਆਂ ਵਾਲੇ ਡਾਕਟਰ ਨੂੰ ਦਿਖਾਇਆ ਸੀਗਾ।
ਜੀ।
ਤੇ ਉਹਨਾਂ ਨੇ ਕਿਹਾ ਵੀ ਇਹਨੂੰ ਜ਼ਿਆਦਾ ਵੱਡੇ ਇਲਾਜ ਦੀ ਲੋੜ ਹੈ, ਉਹਨੂੰ ਫਿਰ ਅਸੀਂ ਰੈਫਰ ਕਰਤਾ।
ਠੀਕ ਆ, ਤੇ ਸਰ ਕਿੰਨੇ ਰੈਫਰ ਕੀਤੇ ਸਰ ਇਹਨਾਂ ਚੋਂ?
ਇੱਕੋ ਹੀ ਰੈਫਰ ਹੋਇਆ ਜੀ।
ਓਕੇ।
ਬਾਕੀਆਂ ਦਾ ਇਲਾਜ ਚੱਲ ਰਿਹਾ।
ਬਾਕੀ ਦਾ ਇਲਾਜ ਇੱਥੇ ਚੱਲ ਰਿਹਾ।